Punjab ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਇਸ ਤੌਰ ਤੇ ਧੰਨਵਾਦ ਕਰਦਾ ਕਿ ਬਹੁਤ ਅਗਾਂਹ ਵਾਧੂ ਨੌਜਵਾਨ ਔਰ ਜੁਝਾਰੂ ਨੌਜਵਾਨ ਦਿਲਪ੍ਰੀਤ ਸਿੰਘ ਭੱਟੀ ਨੂੰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਯੂਥ ਦਾ ਪ੍ਰਧਾਨ ਲਾ ਕੇ ਨੌਜਵਾਨਾਂ ਵਿੱਚ ਜਿੱਥੇ ਉਤਸ਼ਾਹ ਹੈ, ਉੱਥੇ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੈਂ ਸਮਝਦਾ ਲੋਕਾਂ ਲਈ, ਉਹਨਾਂ ਲਈ ਬਹੁਤ ਵਧੀਆ ਮੈਸੇਜ ਗਿਆ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ ਤਾਂ ਪਾਰਟੀ ਬਿਲਕੁਲ ਨੋ ਡਾਊਟ ਅੱਗੇ ਜਾਊਗੀ ਜਾਊਗੀ। ਔਰ ਬਹੁਤ ਸਾਰਾ ਅੱਜ ਦੇਖਿਆ ਸੀ ਲੋਕਾਂ ਦਾ ਵਿੱਚ ਜਿੱਥੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਹ ਕਿ ਸਾਡੇ ਵਿੱਚੋਂ ਹੀ ਇੱਕ ਬੰਦਾ ਪ੍ਰਧਾਨ ਬਣਿਆ, ਕਿਉਂਕਿ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਖਾਨਦਾਨੀ ਕਿ ਬਾਬਾ ਦਾਦਾ MLA ਸੀ, ਉਹਦਾ ਮੁੰਡੇ ਨੂੰ ਯੂਥ ਦਾ ਪ੍ਰਧਾਨ ਬਣਾਇਆ ਜਾਵੇ। ਖਾਨਦਾਨੀ ਆਮ ਪਰਿਵਾਰਾਂ ਚੋਂ ਜਿਵੇਂ MLA ਬਣਾਏ ਨੇ ਆਮ ਆਦਮੀ ਪਾਰਟੀ ਨੇ, ਉਸ ਤਰ੍ਹਾਂ ਹੀ ਜਿਹੜੀਆਂ ਅਹੁਦੇਦਾਰੀਆਂ ਵੀ ਉਹ ਆਮ ਪਾਰਟੀ ਆਮ ਪਰਿਵਾਰਾਂ 'ਚ ਦੇ ਰਹੀ ਹੈ। ਦਿਲਪ੍ਰੀਤ ਭੱਟੀ ਆਮ ਪਰਿਵਾਰ ਦਾ ਮੈਂਬਰ ਹੈ। ਹੋਰ ਸਾਰੇ ਜਿੰਨੇ ਸਾਥੀ ਬਣਾਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ MLA Fatehgarh Sahib ਤੋਂ ਲਖਵੀਰ ਸਿੰਘ ਰਾਏ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਕਰਕੇ ਮੈਨੂੰ ਹਲਕੇ ਦਾ ਯੂਥ ਦਾ ਪ੍ਰਧਾਨ ਲਾਇਆ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਕੇ ਪਾਰਟੀ ਨੂੰ ਤਕੜਾ ਕਰਾਂਗੇ ਅਤੇ 2027 ਵਿੱਚ ਅਸੀਂ ਫਿਰ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਾਰਟੀ ਨੂੰ ਮਜ਼ਬੂਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਇਸ ਤੌਰ ਤੇ ਧੰਨਵਾਦ ਕਰਦਾ ਕਿ ਬਹੁਤ ਅਗਾਂਹ ਵਾਧੂ ਨੌਜਵਾਨ ਔਰ ਜੁਝਾਰੂ ਨੌਜਵਾਨ ਦਿਲਪ੍ਰੀਤ ਸਿੰਘ ਭੱਟੀ ਨੂੰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਯੂਥ ਦਾ ਪ੍ਰਧਾਨ ਲਾ ਕੇ ਨੌਜਵਾਨਾਂ ਵਿੱਚ ਜਿੱਥੇ ਉਤਸ਼ਾਹ ਹੈ, ਉੱਥੇ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੈਂ ਸਮਝਦਾ ਲੋਕਾਂ ਲਈ, ਉਹਨਾਂ ਲਈ ਬਹੁਤ ਵਧੀਆ ਮੈਸੇਜ ਗਿਆ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ ਤਾਂ ਪਾਰਟੀ ਬਿਲਕੁਲ ਨੋ ਡਾਊਟ ਅੱਗੇ ਜਾਊਗੀ ਜਾਊਗੀ। ਔਰ ਬਹੁਤ ਸਾਰਾ ਅੱਜ ਦੇਖਿਆ ਸੀ ਲੋਕਾਂ ਦਾ ਵਿੱਚ ਜਿੱਥੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਹ ਕਿ ਸਾਡੇ ਵਿੱਚੋਂ ਹੀ ਇੱਕ ਬੰਦਾ ਪ੍ਰਧਾਨ ਬਣਿਆ, ਕਿਉਂਕਿ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਖਾਨਦਾਨੀ ਕਿ ਬਾਬਾ ਦਾਦਾ MLA ਸੀ, ਉਹਦਾ ਮੁੰਡੇ ਨੂੰ ਯੂਥ ਦਾ ਪ੍ਰਧਾਨ ਬਣਾਇਆ ਜਾਵੇ। ਖਾਨਦਾਨੀ ਆਮ ਪਰਿਵਾਰਾਂ ਚੋਂ ਜਿਵੇਂ MLA ਬਣਾਏ ਨੇ ਆਮ ਆਦਮੀ ਪਾਰਟੀ ਨੇ, ਉਸ ਤਰ੍ਹਾਂ ਹੀ ਜਿਹੜੀਆਂ ਅਹੁਦੇਦਾਰੀਆਂ ਵੀ ਉਹ ਆਮ ਪਾਰਟੀ ਆਮ ਪਰਿਵਾਰਾਂ 'ਚ ਦੇ ਰਹੀ ਹੈ। Dilpreet Bhatti ਆਮ ਪਰਿਵਾਰ ਦਾ ਮੈਂਬਰ ਹੈ। ਹੋਰ ਸਾਰੇ ਜਿੰਨੇ ਸਾਥੀ ਬਣਾਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ MLA Fatehgarh Sahib ਤੋਂ ਲਖਵੀਰ ਸਿੰਘ ਰਾਏ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਕਰਕੇ ਮੈਨੂੰ ਹਲਕੇ ਦਾ ਯੂਥ ਦਾ ਪ੍ਰਧਾਨ ਲਾਇਆ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਕੇ ਪਾਰਟੀ ਨੂੰ ਤਕੜਾ ਕਰਾਂਗੇ ਅਤੇ 2027 ਵਿੱਚ ਅਸੀਂ ਫਿਰ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਾਰਟੀ ਨੂੰ ਮਜ਼ਬੂਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਇਸ ਤੌਰ ਤੇ ਧੰਨਵਾਦ ਕਰਦਾ ਕਿ ਬਹੁਤ ਅਗਾਂਹ ਵਾਧੂ ਨੌਜਵਾਨ ਔਰ ਜੁਝਾਰੂ ਨੌਜਵਾਨ ਦਿਲਪ੍ਰੀਤ ਸਿੰਘ ਭੱਟੀ ਨੂੰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਯੂਥ ਦਾ ਪ੍ਰਧਾਨ ਲਾ ਕੇ ਨੌਜਵਾਨਾਂ ਵਿੱਚ ਜਿੱਥੇ ਉਤਸ਼ਾਹ ਹੈ, ਉੱਥੇ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੈਂ ਸਮਝਦਾ ਲੋਕਾਂ ਲਈ, ਉਹਨਾਂ ਲਈ ਬਹੁਤ ਵਧੀਆ ਮੈਸੇਜ ਗਿਆ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ ਤਾਂ ਪਾਰਟੀ ਬਿਲਕੁਲ ਨੋ ਡਾਊਟ ਅੱਗੇ ਜਾਊਗੀ ਜਾਊਗੀ। ਔਰ ਬਹੁਤ ਸਾਰਾ ਅੱਜ ਦੇਖਿਆ ਸੀ ਲੋਕਾਂ ਦਾ ਵਿੱਚ ਜਿੱਥੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਹ ਕਿ ਸਾਡੇ ਵਿੱਚੋਂ ਹੀ ਇੱਕ ਬੰਦਾ ਪ੍ਰਧਾਨ ਬਣਿਆ, ਕਿਉਂਕਿ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਖਾਨਦਾਨੀ ਕਿ ਬਾਬਾ ਦਾਦਾ MLA ਸੀ, ਉਹਦਾ ਮੁੰਡੇ ਨੂੰ ਯੂਥ ਦਾ ਪ੍ਰਧਾਨ ਬਣਾਇਆ ਜਾਵੇ। ਖਾਨਦਾਨੀ ਆਮ ਪਰਿਵਾਰਾਂ ਚੋਂ ਜਿਵੇਂ MLA ਬਣਾਏ ਨੇ ਆਮ ਆਦਮੀ ਪਾਰਟੀ ਨੇ, ਉਸ ਤਰ੍ਹਾਂ ਹੀ ਜਿਹੜੀਆਂ ਅਹੁਦੇਦਾਰੀਆਂ ਵੀ ਉਹ ਆਮ ਪਾਰਟੀ ਆਮ ਪਰਿਵਾਰਾਂ 'ਚ ਦੇ ਰਹੀ ਹੈ। Dilpreet Bhatti ਆਮ ਪਰਿਵਾਰ ਦਾ ਮੈਂਬਰ ਹੈ। ਹੋਰ ਸਾਰੇ ਜਿੰਨੇ ਸਾਥੀ ਬਣਾਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ MLA Fatehgarh Sahib ਤੋਂ ਲਖਵੀਰ ਸਿੰਘ ਰਾਏ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਹਲਕੇ ਦਾ ਯੂਥ ਦਾ ਪ੍ਰਧਾਨ ਲਾਇਆ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਕੇ ਪਾਰਟੀ ਨੂੰ ਤਕੜਾ ਕਰਾਂਗੇ ਅਤੇ 2027 ਵਿੱਚ ਅਸੀਂ ਫਿਰ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਾਰਟੀ ਨੂੰ ਮਜ਼ਬੂਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਇਸ ਤੌਰ ਤੇ ਧੰਨਵਾਦ ਕਰਦਾ ਕਿ ਬਹੁਤ ਅਗਾਂਹ ਵਾਧੂ ਨੌਜਵਾਨ ਔਰ ਜੁਝਾਰੂ ਨੌਜਵਾਨ ਦਿਲਪ੍ਰੀਤ ਸਿੰਘ ਭੱਟੀ ਨੂੰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਯੂਥ ਦਾ ਪ੍ਰਧਾਨ ਲਾ ਕੇ ਨੌਜਵਾਨਾਂ ਵਿੱਚ ਜਿੱਥੇ ਉਤਸ਼ਾਹ ਹੈ, ਉੱਥੇ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੈਂ ਸਮਝਦਾ ਲੋਕਾਂ ਲਈ, ਉਹਨਾਂ ਲਈ ਬਹੁਤ ਵਧੀਆ ਮੈਸੇਜ ਗਿਆ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ ਤਾਂ ਪਾਰਟੀ ਬਿਲਕੁਲ ਨੋ ਡਾਊਟ ਅੱਗੇ ਜਾਊਗੀ ਜਾਊਗੀ। ਔਰ ਬਹੁਤ ਸਾਰਾ ਅੱਜ ਦੇਖਿਆ ਸੀ ਲੋਕਾਂ ਦਾ ਵਿੱਚ ਜਿੱਥੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਹ ਕਿ ਸਾਡੇ ਵਿੱਚੋਂ ਹੀ ਇੱਕ ਬੰਦਾ ਪ੍ਰਧਾਨ ਬਣਿਆ, ਕਿਉਂਕਿ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਖਾਨਦਾਨੀ ਕਿ ਬਾਬਾ ਦਾਦਾ MLA ਸੀ, ਉਹਦਾ ਮੁੰਡੇ ਨੂੰ ਯੂਥ ਦਾ ਪ੍ਰਧਾਨ ਬਣਾਇਆ ਜਾਵੇ। ਖਾਨਦਾਨੀ ਆਮ ਪਰਿਵਾਰਾਂ ਚੋਂ ਜਿਵੇਂ MLA ਬਣਾਏ ਨੇ ਆਮ ਆਦਮੀ ਪਾਰਟੀ ਨੇ, ਉਸ ਤਰ੍ਹਾਂ ਹੀ ਜਿਹੜੀਆਂ ਅਹੁਦੇਦਾਰੀਆਂ ਵੀ ਉਹ ਆਮ ਪਾਰਟੀ ਆਮ ਪਰਿਵਾਰਾਂ 'ਚ ਦੇ ਰਹੀ ਹੈ। ਦਿਲਪ੍ਰੀਤ ਭੱਟੀ ਆਮ ਪਰਿਵਾਰ ਦਾ ਮੈਂਬਰ ਹੈ। ਹੋਰ ਸਾਰੇ ਜਿੰਨੇ ਸਾਥੀ ਬਣਾਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ MLA Fatehgarh Sahib ਤੋਂ ਲਖਵੀਰ ਸਿੰਘ ਰਾਏ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਹਲਕੇ ਦਾ ਯੂਥ ਦਾ ਪ੍ਰਧਾਨ ਲਾਇਆ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਕੇ ਪਾਰਟੀ ਨੂੰ ਤਕੜਾ ਕਰਾਂਗੇ ਅਤੇ 2027 ਵਿੱਚ ਅਸੀਂ ਫਿਰ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਾਰਟੀ ਨੂੰ ਮਜ਼ਬੂਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ। ਇਸ ਤੌਰ ਤੇ ਧੰਨਵਾਦ ਕਰਦਾ ਕਿ ਬਹੁਤ ਅਗਾਂਹ ਵਾਧੂ ਨੌਜਵਾਨ ਔਰ ਜੁਝਾਰੂ ਨੌਜਵਾਨ ਦਿਲਪ੍ਰੀਤ ਸਿੰਘ ਭੱਟੀ ਨੂੰ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਯੂਥ ਦਾ ਪ੍ਰਧਾਨ ਲਾ ਕੇ ਨੌਜਵਾਨਾਂ ਵਿੱਚ ਜਿੱਥੇ ਉਤਸ਼ਾਹ ਹੈ, ਉੱਥੇ ਫਤਿਹਗੜ੍ਹ ਸਾਹਿਬ ਵਿੱਚ ਜਿਹੜੇ ਮੈਂ ਸਮਝਦਾ ਲੋਕਾਂ ਲਈ, ਉਹਨਾਂ ਲਈ ਬਹੁਤ ਵਧੀਆ ਮੈਸੇਜ ਗਿਆ। ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕੰਮ ਕਰਨ ਵਾਲੇ ਅੱਗੇ ਆਉਣਗੇ ਤਾਂ ਪਾਰਟੀ ਬਿਲਕੁਲ ਨੋ ਡਾਊਟ ਅੱਗੇ ਜਾਊਗੀ ਜਾਊਗੀ।
ਔਰ ਬਹੁਤ ਸਾਰਾ ਅੱਜ ਦੇਖਿਆ ਸੀ ਲੋਕਾਂ ਦਾ ਵਿੱਚ ਜਿੱਥੇ ਨੌਜਵਾਨ ਆਏ ਨੇ, ਉਹਨਾਂ ਦੇ ਵਿੱਚ ਉਤਸ਼ਾਹ ਇਹ ਕਿ ਸਾਡੇ ਵਿੱਚੋਂ ਹੀ ਇੱਕ ਬੰਦਾ ਪ੍ਰਧਾਨ ਬਣਿਆ, ਕਿਉਂਕਿ ਹੁਣ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਖਾਨਦਾਨੀ ਕਿ ਬਾਬਾ ਦਾਦਾ MLA ਸੀ, ਉਹਦਾ ਮੁੰਡੇ ਨੂੰ ਯੂਥ ਦਾ ਪ੍ਰਧਾਨ ਬਣਾਇਆ ਜਾਵੇ। ਖਾਨਦਾਨੀ ਆਮ ਪਰਿਵਾਰਾਂ ਚੋਂ ਜਿਵੇਂ MLA ਬਣਾਏ ਨੇ ਆਮ ਆਦਮੀ ਪਾਰਟੀ ਨੇ, ਉਸ ਤਰ੍ਹਾਂ ਹੀ ਜਿਹੜੀਆਂ ਅਹੁਦੇਦਾਰੀਆਂ ਵੀ ਉਹ ਆਮ ਪਾਰਟੀ ਆਮ ਪਰਿਵਾਰਾਂ 'ਚ ਦੇ ਰਹੀ ਹੈ। Dilpreet Bhatti ਆਮ ਪਰਿਵਾਰ ਦਾ ਮੈਂਬਰ ਹੈ। ਹੋਰ ਸਾਰੇ ਜਿੰਨੇ ਸਾਥੀ ਬਣਾਏ ਨੇ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਅਤੇ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ MLA Fatehgarh Sahib ਤੋਂ ਲਖਵੀਰ ਸਿੰਘ ਰਾਏ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਹਲਕੇ ਦਾ ਯੂਥ ਦਾ ਪ੍ਰਧਾਨ ਲਾਇਆ ਹੈ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਕਰਕੇ ਪਾਰਟੀ ਨੂੰ ਤਕੜਾ ਕਰਾਂਗੇ ਅਤੇ 2027 ਵਿੱਚ ਅਸੀਂ ਫਿਰ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਪਾਰਟੀ ਨੂੰ ਮਜ਼ਬੂਤ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।